ਪੰਜਾਬ ਦੇ ਸਰਕਾਰੀ ਸਕੂਲਾਂ ਦੇ ਪਾੜੇ ਹੁਣ ਇੰਜੀਨੀਅਰ ਬਣ ਰਹੇ ਨੇ। ਵਿਦਿਆਰਥੀਆਂ ਦੀਆਂ ਪ੍ਰਾਪਤੀਆਂ ਤੋਂ ਅਧਿਆਪਕ ਬਾਗੋ ਬਾਗ ਨੇ। ਖਾਸ ਕਰਕੇ ਜਦੋਂ ਪੇਂਡੂ ਖਿੱਤੇ ਦੇ ਸਕੂਲ ਚੋਂ ਪੜ੍ਹ ਕੇ ਵਿਦਿਆਰਥੀ ਬੰਬੇ ਵਰਗੀ ਮਹਾਨਗਰ ਦੀ ਵਿਸ਼ਵ ਪ੍ਰਸਿੱਧ ਆਈਆਈਟੀ 'ਚ ਪੁੱਜੇ, ਤਾਂ ਉਸ ਨੂੰ ਪੜ੍ਹਾਉਣ ਵਾਲੇ ਸਟਾਫ ਦੀ ਵੀ ਅੱਡੀ ਧਰਤੀ ਉੱਤੇ ਨਹੀਂ ਲੱਗਦੀ। ਅਜਿਹਾ ਹੀ ਚਾਅ ਚੜ੍ਹਿਆ ਹੋਇਆ ਹੈ ਪਿੰਡ ਭੋਪਾਲ ਕਲਾਂ ਦੇ ਸਰਕਾਰੀ ਹਾਈ ਸਕੂਲ ਦੇ ਸਟਾਫ ਨੂੰ। ਜ਼ਿਲ੍ਹਾ ਮਾਨਸਾ 'ਚ ਪੈਂਦੇ ਇਸ ਸਕੂਲ ਚੋਂ ਦਸਵੀਂ ਕਰਕੇ ਬਾਅਦ ਵਿੱਚ ਮੈਰੀਟੋਰੀਅਸ ਸਕੂਲ ਪਟਿਆਲਾ 'ਚ ਪੜ੍ਹ ਰਹੇ ਵਿਦਿਆਰਥੀ ਲਖਵਿੰਦਰ ਸਿੰਘ ਨੇ ਆਈਆਈਟੀ ਬੰਬੇ 'ਚ ਦਾਖਲਾ ਲਿਆ। ਦਾਖਲਾ ਮਿਲਣ ਤੋਂ ਬਾਅਦ ਜਦੋਂ ਲਖਵਿੰਦਰ ਸਿੰਘ ਸਰਕਾਰੀ ਹਾਈ ਸਕੂਲ 'ਚ ਪੁੱਜਿਆ, ਤਾਂ ਵਿਦਿਆਰਥੀਆਂ ਤੋਂ ਇਲਾਵਾ ਸਕੂਲ ਦੇ ਮੁੱਖ ਅਧਿਆਪਕਾ ਪ੍ਰਵੀਨ ਰਾਣੀ ਦੀ ਅਗਵਾਈ 'ਚ ਸਮੁੱਚੇ ਸਟਾਫ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ। ਇਸ ਸਕੂਲ ਵਿੱਚ ਪੜ੍ਹਾਈ ਕਰਨ ਵਾਲੇ ਲਖਵਿੰਦਰ ਸਿੰਘ ਨੇ ਆਖਿਆ ਕਿ ਉਹ ਇਹਨਾਂ ਅਧਿਆਪਕਾਂ ਦੀ ਬਦੌਲਤ ਹੀ ਬੰਬੇ ਆਈਆਈਟੀ 'ਚ ਦਾਖਲਾ ਲੈਣ 'ਚ ਕਾਮਯਾਬ ਹੋਇਆ। ਇਸ ਤੋਂ ਇਲਾਵਾ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਸਟਾਫ ਵੱਲੋਂ ਵੀ ਉਸ ਨੂੰ ਬਹੁਤ ਚੰਗੀ ਅਗਵਾਈ ਦਿੱਤੀ ਗਈ। ਸਰਕਾਰੀ ਸਕੂਲਾਂ ਬਾਰੇ ਲੋਕਾਂ 'ਚ ਬਣੇ ਰੁਝਾਨ ਪ੍ਰਤੀ ਬੋਲਦਿਆਂ ਲਖਵਿੰਦਰ ਨੇ ਕਿਹਾ ਕਿ ਇਹ ਲੋਕਾਂ 'ਚ ਸਿਰਫ ਵਹਿਮ ਹੀ ਹੈ ਕਿ ਸਰਕਾਰੀ ਸਕੂਲ ਚੰਗੇ ਨਹੀਂ ਹੁੰਦੇ, ਪਰ ਪਿਛਲੇ ਲੰਬੇ ਸਮੇਂ ਤੋਂ ਸਰਕਾਰੀ ਸਕੂਲਾਂ ਦਾ ਨਤੀਜਾ ਬਹੁਤ ਵਧੀਆ ਆ ਰਿਹਾ ਹੈ। ਉਸਨੇ ਦੱਸਿਆ ਕਿ ਸਰਕਾਰੀ ਹਾਈ ਸਕੂਲ ਭੋਪਾਲ ਕਲਾਂ ਦੇ ਵਿੱਚੋਂ ਮੈਰੀਟੋਰੀਅਸ ਦੇ ਵਿੱਚ ਵੱਡੀ ਗਿਣਤੀ ਵਿਦਿਆਰਥੀ ਹਰ ਸਾਲ ਜਾ ਰਹੇ ਨੇ। ਸਕੂਲ ਦੇ ਮੁੱਖ ਅਧਿਆਪਕਾ ਮੈਡਮ ਪ੍ਰਵੀਨ ਰਾਣੀ ਨੇ ਲਖਵਿੰਦਰ ਦੀ ਪ੍ਰਾਪਤੀ ਤੇ ਖੁਸ਼ੀ ਪ੍ਰਗਟਾਉਂਦਿਆਂ ਆਖਿਆ ਕਿ ਇਹ ਵਿਦਿਆਰਥੀ ਹੋਰਨਾਂ ਲਈ ਰੋਲ ਮਾਡਲ ਬਣਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਦਾ ਸਕੂਲ ਪੜ੍ਹਾਈ ਦੇ ਨਾਲ-ਨਾਲ ਖੇਡਾਂ 'ਚ ਵੀ ਚੰਗੀਆਂ ਪ੍ਰਾਪਤੀਆਂ ਕਰਦਾ ਹੈ। ਸਕੂਲ ਦੇ ਅਧਿਆਪਕ ਲਖਵੀਰ ਸਿੰਘ ਖਿਆਲਾ ਨੇ ਕਿਹਾ ਕਿ ਲਖਵਿੰਦਰ ਸਿੰਘ ਨੇ ਆਈਆਈਟੀ ਬੰਬੇ 'ਚ ਦਾਖਲਾ ਹਾਸਲ ਕਰਕੇ ਆਪਣੇ ਸਕੂਲ ਸਟਾਫ ਤੇ ਮਾਪਿਆਂ ਦਾ ਨਾਮ ਚਮਕਾਇਆ ਹੈ। ਉਹਨਾਂ ਵੱਲੋਂ ਸਕੂਲੀ ਸਿਲੇਬਸ ਦੇ ਨਾਲ-ਨਾਲ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਵੀ ਤਿਆਰੀ ਕਰਵਾਈ ਜਾਂਦੀ ਸੀ। ਸਕੂਲ ਦੇ ਵਿੱਚ ਬਹੁਤ ਸ਼ਾਨਦਾਰ ਸਾਇੰਸ ਲੈਬ, ਇੱਕ ਲਾਇਬ੍ਰੇਰੀ, ਕੰਪਿਊਟਰ ਲੈਬ ਬਣੀ ਹੋਈ ਹੈ, ਜਿੱਥੇ ਵਿਦਿਆਰਥੀਆਂ ਨੂੰ ਸਿਲੇਬਸ ਤੋਂ ਇਲਾਵਾ ਹੋਰ ਪੜ੍ਹਾਈ ਲਈ ਵੀ ਪ੍ਰੇਰਿਤ ਕੀਤਾ ਜਾਂਦਾ ਹੈ ਤੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਤਿਆਰੀ ਕਰਵਾਈ ਜਾਂਦੀ ਹੈ।
ਮੈਂ ਪ੍ਰਵੀਨ ਰਾਣੀ, ਬਤੌਰ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਭੋਪਾਲ। ਲਖਵਿੰਦਰ ਸਿੰਘ, ਜੋ ਕਿ ਸਾਡੇ ਹ- ਸਰਕਾਰੀ ਹਾਈ ਸਕੂਲ ਭੋਪਾਲ ਦਾ ਵਿਦਿਆਰਥੀ ਸੀ, ਉਹ ਸਾਡੇ ਸਾਰੇ ਵਿਦਿਆਰਥੀਆਂ ਲਈ ਰੋਲ ਮਾਡਲ ਬਣਿਆ। ਸਾਡੇ ਪੇਂਡੂ ਖੇਤਰ ਵਿੱਚ ਪੜ੍ਹ ਕੇ ਉਸਨੇ ਬੰਬੇ ਆਈ I T ਤੱਕ ਜੋ ਐਡਮਿਸ਼ਨ ਲੈਣ ਸਮੇਤ ਸਾਡੇ ਲਈ, ਸਾਰਿਆਂ ਲਈ ਇਹ ਮਾਣ ਦੀ ਗੱਲ ਬਣੀ। ਐਡਮਿਸ਼ਨ ਦੇ ਨਾਲ ਨਾਲ, ਅਕੈਡਮਿਕ ਪੱਖ ਦੇ ਨਾਲ ਨਾਲ ਸਾਡੇ ਸਕੂ ਸਕੂਲ ਦੇ ਖੇਡਾਂ ਵਿੱਚ ਵੀ ਬੁਲੰਦੀਆਂ ਛੂਹ ਰਿਹਾ।
ਅਸੀਂ ਸਕੂਲ ਦਾ ਸਮੁੱਚਾ ਸਟਾਫ ਯਤਨਸ਼ੀਲ ਹਾਂ ਕਿ ਲਖਵਿੰਦਰ ਵਾਂਗ ਹੀ ਬਾਕੀ ਸਕੂਲ ਦੇ ਵਿਦਿਆਰਥੀ ਵੀ ਉੱਚ ਪ੍ਰਾਪਤੀਆਂ ਕਰਨ। ਲਖਵਿੰਦਰ ਸਿੰਘ ਦੇ ਬ੍ਰਾਈਟ ਫਿਊਚਰ ਲਈ ਅਸੀਂ ਸਭ ਉਸ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ। ਧੰਨਵਾਦ।
ਮੇਰਾ ਨਾਮ ਲਖਵਿੰਦਰ ਸਿੰਘ ਹੈ।
ਜੀ।
ਮੈਂ ਆਪਣੀ ਦਸਵੀਂ ਤੱਕ ਦੀ ਜੋ ਸਿੱਖਿਆ ਹੈ, ਉਹ ਸਰਕਾਰੀ ਹਾਈ ਸਕੂਲ ਭੋਪਾਲ ਕਲਾਂ ਤੋਂ ਪ੍ਰਾਪਤ ਕੀਤੀ ਹੈ।
ਜੀ।
ਤੇ ਇਸ ਤੋਂ ਬਾਅਦ ਇੱਥੋਂ ਦੀ ਕੁਆਲਿਟੀ ਐਜੂਕੇਸ਼ਨ ਦੇ ਨਾਲ ਮੈਂ ਮੈਰੀਟੋਰੀਅਸ ਸਕੂਲ ਪਟਿਆਲੇ ਵਿੱਚ ਦਾਖਲਾ ਲਿਆ।
ਜੀ।
ਤੇ ਉੱਥੇ ਰਹਿ ਕੇ ਮੈਂ ਜੇਈ ਮੇਨਸ ਔਰ ਜੇਈ ਐਡਵਾਂਸ ਦੀ ਤਿਆਰੀ ਕੀਤੀ, ਜੋ ਕਿ ਟੀਚਰਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਮੇਰਾ।
ਜੀ।
ਤੇ ਹੁਣ ਮੇਰਾ ਜਿਹੜੀ ਐਡਮਿਸ਼ਨ ਹੈ, ਉਹ ਆਈ I T Bombay ਹੋ ਚੁੱਕੀ।
ਓਕੇ।
ਨਹੀਂ, ਇਹ ਤਾਂ ਲੋਕਾਂ ਦਾ ਇੱਕ ਵਹਿਮ ਹੀ ਬਣਿਆ ਹੋਇਆ ਹੈ, ਪਰ ਸਰਕਾਰੀ ਸਕੂਲ ਦੇ ਵਿੱਚ ਬਹੁਤ ਵਧੀਆ ਸਿੱਖਿਆ ਹੈ ਜੇ ਦੇਖਿਆ ਜਾਵੇ, ਕਿਉਂਕਿ ਮੈਂ ਵੀ ਦ੍ਰਿੜਤਾ ਦੇ ਨਾਲ ਆਪਣੀ ਉਸ ਮੁਕਾਮ ਤੱਕ ਪਹੁੰਚਿਆ ਤੇ ਇੱਕ ਜੋ ਕਹਿੰਦੇ ਆ ਵੀ
ਹਿੰਮਤ ਆਪ ਕੀਤੀ ਹੈ।
ਹਾਂ, ਹਿੰਮਤ ਆਪ।
ਮਤਲਬ ਸਰਕਾਰੀ ਸਕੂਲਾਂ ਤੇ ਜੋ ਕਲੰਕ ਲੋਕ ਸਮਝਦੇ ਵੀ ਉਹ ਨਹੀਂ ਹੈਗਾ?
ਨਹੀਂ, ਉਹ ਬਿਲਕੁਲ ਵੀ ਨਹੀਂ ਹੈ।
ਧਾਰਨਾ ਹੀ ਬਣੀ ਹੋਈ ਹੈ।
ਹਾਂਜੀ, ਬਿਲਕੁਲ।
ਕੀ ਲੋਕਾਂ ਨੂੰ ਅਪੀਲ ਕਰਦੇ ਆ ਸਰਕਾਰੀ ਸਕੂਲਾਂ ਵਾਸਤੇ ਤੁਸੀਂ, ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਵੀ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ 'ਚ ਆਉਣ?
ਹਾਂਜੀ, ਵੀ ਕਿਉਂਕਿ ਕੁਆਲਿਟੀ ਐਜੂਕੇਸ਼ਨ ਅਗਰ ਮਿਲ ਰਹੀ ਹੈ ਤਾਂ ਫਿਰ ਉਹ ਸਰਕਾਰੀ ਸਕੂਲਾਂ 'ਚ ਆਉਣਾ ਜ਼ਰੂਰੀ ਹੈ। ਜ਼ਿਆਦਾਤਰ ਮੈਂ ਦੇਖਿਆ ਨਹੀਂ, ਲੇਕਿਨ ਪਰ ਇਸ ਸਕੂਲ ਦੇ ਵਿੱਚੋਂ, ਸਰਕਾਰੀ ਹਾਈ ਸਕੂਲ ਭੋਪਾਲ ਕਲਾਂ ਦੇ ਵਿੱਚੋਂ ਜਦੋਂ ਦਾ ਮੈਂ ਦੇਖ ਰਿਹਾ, ਕਾਫੀ ਬੱਚੇ ਮੈਰੀਟੋਰੀਅਸ ਦੇ ਟੈਸਟ ਕਲੀਅਰ ਕਰ ਰਹੇ ਨੇ। ਇਸ ਵਾਰ ਵੀ ਹਾਲਾਂਕਿ ਗਿਆਰਾਂ ਬੱਚੇ ਜੋ ਉਹਨਾਂ ਨੇ ਮੈਰੀਟੋਰੀਅਸ ਦਾ ਟੈਸਟ ਪਾਸ ਕੀਤਾ ਹੈ। ਜਿਸ ਟਾਈਮ ਮੈਂ ਕੀਤਾ ਸੀ, ਉਸ ਟਾਈਮ ਵੀ ਛੇ ਬੱਚਿਆਂ ਨੇ ਕੀਤਾ ਸੀ ਕਲੀਅਰ ਮੈਰੀਟੋਰੀਅਸ ਦਾ, ਤੇ ਮੇਰਾ ਜੋ ਹੋਇਆ ਸੀ ਉਹ ਪਟਿਆਲੇ ਹੋਇਆ ਸੀ, ਮੈਰੀਟੋਰੀਅਸ ਸਕੂਲ ਪਟਿਆਲਾ।
ਸਭ ਤੋਂ ਪਹਿਲਾਂ ਤਾਂ ਜੀ ਬੱਚੇ ਨੂੰ, ਲਖਵਿੰਦਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ, ਇਹਨਾਂ ਦੇ ਮਾਪਿਆਂ ਨੂੰ ਮੁਬਾਰਕਾਂ, ਕਿਉਂਕਿ ਸਾਡੇ ਲਈ ਇਹ ਸਕੂਲ ਦੀ ਬਹੁਤ ਵੱਡੀ ਪ੍ਰਾਪਤੀ ਆ। ਅਸੀਂ ਲੰਬੇ ਸਮੇਂ ਤੋਂ ਇਸ ਸਕੂਲ ਦੇ ਵਿੱਚ ਲੱਗੇ ਹੋਏ ਹਾਂ। ਜਦੋਂ ਤੋਂ ਪੰਜਾਬ ਸਰਕਾਰ ਵੱਲੋਂ ਮੈਰਿਟ ਸਕੂਲਾਂ ਦੀ ਬੱਚਿਆਂ ਦੇ ਜੋ ਐਗਜ਼ਾਮ ਹੁੰਦੇ ਸੀਗੇ ਐਂਟਰੈਂਸ ਦੀ, ਅਸੀਂ ਤਿਆਰੀ ਕਰਵਾਉਂਦੇ ਇੱਥੇ, ਔਰ ਇਸ ਬੱਚੇ ਨੇ ਆਪਣੀ ਮਿਹਨਤ ਦੇ ਨਾਲ ਔਰ ਅਧਿਆਪਕਾਂ ਦੇ ਸਪੋਰਟ ਦੇ ਨਾਲ, ਹਿੰਮਤ ਦੇ ਨਾਲ ਇਹ ਇੱਕ ਉੱਚ ਮੁਕਾਮ ਜੋ ਹਾਸਲ ਕੀਤਾ। ਪਿਛਲੇ ਦਿਨੀ ਮਾਨਯੋਗ ਪੰਜਾਬ ਸਰਕਾਰ ਵੱਲੋਂ ਵੀ ਇਸ ਬੱਚੇ ਨੂੰ ਸਨਮਾਨਿਤ ਕੀਤਾ ਗਿਆ ਔਰ ਅਸੀਂ ਵੀ ਅੱਜ ਇਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹ ਇੱਕ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਉੱਠ ਕੇ ਬੰਬੇ ਆਈ I T ਤੱਕ ਜਾਣਾ, ਇਹਨੇ ਜੋ ਇੱਥੇ ਦਾਖਲਾ ਹੋਇਆ ਤੇ ਬੜੇ ਵਧੀਆ ਰੈਂਕ ਦੇ ਨਾਲ ਉੱਥੇ ਪਹੁੰਚਿਆ। ਸਾਡੇ ਲਈ ਇਹ ਸਕੂਲ ਦੀ ਬੜੀ ਮਾਣ ਵਾਲੀ ਗੱਲ ਆ ਔਰ ਇਸ ਬੱਚੇ ਤੋਂ ਸਾਨੂੰ ਉਮੀਦ ਆ, ਮਾਣ ਆ ਕਿ ਹੋਰ ਵੀ ਭਵਿੱਖ ਦੇ ਵਿੱਚ ਬੁਲੰਦੀਆਂ ਨੂੰ ਛੂਏ।